ਕਿ- ਕਿਹੜੀ ਰਾਜਸਥਾਨ ਦੀ ਗੱਡੀ ਭਰਨੀ ਆ?
ਉਹ ਮਾਲ ਵਾਲੀ ਗੱਡੀ ਆ।
ਮਾਲ ਵਾਲੀ ਗੱਡੀ ਇੱਥੋਂ ਦੋ ਉੱਥੇ ਟਰੱਕਾਂ ਦਾ ਨੁਕਸਾਨ ਤਾਂ ਦੇਖ ਕਿੰਨਾ ਕਰਤਾ।
तो अंकल, हमारी तो कोई गलती नहीं, मैं
ਸਾਰੀ ਗਲਤੀ ਰਾਤ ਨੂੰ ਤੂੰ ਇਹਨਾਂ ਨੂੰ ਐ ਜਾਨਵਰਾਂ ਨੂੰ ਕਿਵੇਂ ਲਈ ਫਿਰਦਾਂਗਾ?
नहीं नहीं अंकल, मैं तो कितनी दूर दूर ते बांध अपना फिरते यार भाई।
ਓ ਯਾਰ, ਉਹ ਦੇਖ ਤਾਂ ਲੈ, ਦੋ ਟਰੱਕਾਂ ਦਾ ਤੂੰ ਉੱਥੇ ਜਮਾ ਜਲੂਸ ਕੱਢਤਾ।
ਅੰਕਲ, ਪਿਛਲੋ ਟਰੱਕ ਆਂਦਾ ਨਹੀਂ, ਗੱਡੀ ਦੀ ਮਾਂ ਵੀ ਲੱਗੀ।
ਉਹ ਯਾਰ ਦੀਮਾ, ਹੁਣ ਉਹ ਸਾਰਾ ਦਿਨ ਤੁਰੇ ਫਿਰਦੇ ਆ ਟਰੱਕਾਂ ਵਾਲੇ, ਹੁਣ ਐ ਆ, ਹੁਣ ਐ ਉਹਨਾਂ ਨੂੰ ਥੋੜੀ ਪਤਾ ਵੀ ਐ।
ਮਰੀਆਂ ਪਈਆਂ, ਉਹ ਚੱਕ ਤਾਂ ਲੋ।
ਉਹ ਚੱਕਣਗੇ, ਅੰਨ ਤਾਂ ਕਿਨੇ ਕਰਨਗੇ ਭਾਈ ਯਾਰ, ਅੰਨ ਤਾਂ ਕਿਨੇ ਬਾਣ ਸਿਰ ਕਰਨਗੇ।
ਹੁਣ ਖੜੋ, ਕੋਈ ਨਹੀਂ ਅਜੇ। ਕਿੰਨਾ ਟਾਈਮ ਹੋ ਗਿਆ ਬੱਜੀਆਂ ਨੂੰ?
ਹਾਂ, ਦੇਖ ਲਈ।
ਹਾਂ, ਕੀਤਾ ਫੋਨ ਫੋਨ ਪੁਲਿਸ ਪਾ ਮਾੜਾ ਮੋਟਾ?
ਨਾ, ਕਿਸੇ ਨੂੰ ਨਹੀਂ ਦਿੱਤਾ।
ਇਹ ਦੋ ਗਾੜੀਆਂ ਦਾ ਨੁਕਸਾਨ ਕਰ ਦਿਆ ਅਕਣੇ ਕੀ ਥਾਰੀ ਫੇਡੋ ਨੇ।
ਬੇਟਾ ਕੋਣ ਕਰਿਆ ਨੇ?
ਹੋਰ ਕੀ ਕੀਤਾ? ਉਹ ਦੋਨਾਂ ਦਾ ਗੱਡੀਆਂ ਦਾ ਐਡਾ ਨੁਕਸਾਨ ਕਰਤਾ, ਬੰਦੇ ਖੜੇ ਨੇ ਇੱਥੇ।
ਲਾਰਲੀ ਗੱਡੀ ਵੀ ਅਗਲੀ ਮਾਂ ਪੜੀ, ਮਾਂ ਪੜ ਗਈ ਇੰਨੇ ਤੋਂ।
ਮਾਂ ਬੜੀ ਫਿਰ ਜਦੋਂ ਆਉਣਾ ਇੱਕਦਮ ਐ ਹੇੜ ਲੈ ਕੇ ਆਉਂਗੇ ਤੁਸੀਂ।
ਤੁਸੀਂ ਕੀ ਕਰਦੇ ਹੋ ਸੜਕਾਂ ਤੇ?
ਉਹ ਕੇ ਕਰਾਂ?
ਕੀ ਕਰਾਂ?
ਕੀ ਕਰਾਂ ਕੀ?
ਤੇਰਾ ਤਾਂ ਕੀ ਕਰਾਂ ਸਰਦਾ ਦੀ ਮਾਂ ਚੋਤੀ ਅਗਲੇ ਤੁਸੀਂ।
ਆਲਾ ਦੱਸ, ਇਹ ਕੋਈ ਟਾਈਮ ਹੈ ਕੋਈ? ਭਾਵੇਂ ਚਾਰ ਵਜੇ ਨੇ, ਹਾਈਵੇਆਂ ਤੇ ਐ ਭੇਡਾਂ ਲਈ ਫਿਰਦੇ ਹੋ।
ਇਹਦਾ ਡੰਡਾ ਪਲੇਟ ਹੋਇਆ ਹੋਵੇ, ਮੁੜ ਕੇ ਤੇ ਮੂੰਹ ਕਰ ਜਾਣਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਦੇ ਕਰੀਬ ਹੈ।
ਐਂ ਛੱਡ ਗਏ ਭੈਣ।
ਐਂ ਛੱਡ ਗਿਆ, ਜਿੰਦਿਆਂ ਨੂੰ ਵੀ ਐਂ ਛੱਡ ਗਏ ਭੈਣ ਚੋਦ। ਭਾਜੀ, ਜਿੰਦਿਆਂ ਨੂੰ ਵੀ ਐਂ ਛੱਡ ਗਏ।